ਅੱਜ ਆਪਣਾ ਪੰਜਾਬੀ ਦੇ ਵਿੱਚ ਵਿਸ਼ਾ ਹੈ ਜਿਹੜਾ ਪੜ੍ਹਾਉਣਾ ਹੈ ਤੁਹਾਨੂੰ, ਤੁਸੀਂ ਚੰਗੀ ਤਰ੍ਹਾਂ ਸਮਝਣਾ ਹੈ, ਉਹ ਹੈ ਕਾਲ। ਕਾਲ ਦਾ ਭਾਵ ਕੀ ਹੈ? ਸਮਾਂ। ਵੀ ਜਿਹੜੀ ਕਿਰਿਆ ਹੈ ਉਹ ਕਿਸ ਸਮੇਂ ਦੇ ਵਿੱਚ ਹੋਈ ਹੈ, ਠੀਕ ਹੈ ਨਾ? ਵਾਕ ਤੋਂ ਤੁਹਾਨੂੰ ਪਤਾ ਲੱਗ ਗਿਆ ਵੀ ਜਿਹੜੀ ਕਿਰਿਆ ਹੈ, ਕੰਮ ਹੈ ਜਿਹੜਾ, ਉਹ ਕਿਸ ਸਮੇਂ ਵਿੱਚ ਹੋਇਆ ਹੈ। ਇਹ ਕਿੰਨੀਆਂ ਕਿਸਮਾਂ ਦੇ ਹੁੰਦੇ ਨੇ? ਇਹ ਜਿਹੜੇ ਤਿੰਨ ਕਿਸਮਾਂ ਦੇ ਹੁੰਦੇ ਨੇ, ਜਿਸ ਤਰ੍ਹਾਂ ਕਿ ਪਹਿਲੀ ਕਿਸਮ ਕਿਹੜੀ ਹੁੰਦੀ ਹੈ ਉਹਦੀ? ਭੂਤਕਾਲ। ਪਹਿਲੀ ਕਿਸਮ ਭੂਤਕਾਲ, ਠੀਕ ਹੈ। ਫਿਰ ਕੀ ਹੋਗੀ? ਵਰਤਮਾਨ, ਵਰਤਮਾਨ ਕਾਲ, ਤੇ ਤੀਸਰੀ ਹੈਗੀ ਇਸ ਦੀ ਭਵਿੱਖ ਕਾਲ। ਇਹ ਜਿਹੜੀ ਹੈ ਵਰਤਮਾਨ ਭੂਤਕਾਲ ਹੈ, ਜਿਹੜੀ ਜਿਹੜੀ ਕਿਰਿਆ ਹੈ, ਸਾਨੂੰ ਵਾਕ ਤੋਂ ਪਤਾ ਲੱਗਦਾ ਹੈ ਵੀ ਜਿਹੜਾ ਇਹ ਕੰਮ ਹੈ ਬੀਤ ਚੁੱਕੇ ਸਮੇਂ ਵਿੱਚ ਹੋਇਆ ਹੈ, ਠੀਕ ਹੈ। ਇਹਦੇ ਹੁਣ ਇੱਕ ਤੁਸੀਂ ਉਦਾਹਰਣ ਬਣਾਣੀ ਹੈ। ਹਾਂਜੀ ਸਿਮਰਨ।
ਸਚਿਨ ਕ੍ਰਿਕਟ ਖੇਡਦਾ ਸੀ।
ਹਾਂਜੀ, ਫਿਰ ਆ ਗਿਆ ਜੀ ਵਰਤਮਾਨ ਕਾਲ। ਵਰਤਮਾਨ ਕਾਲ ਜਿਹੜਾ ਹੈ ਸਾਡਾ ਪ੍ਰੈਜ਼ੈਂਟ ਟਾਈਮ ਜਿਹੜਾ ਸਾਡਾ ਹੁਣ ਦਾ ਚੱਲ ਰਿਹਾ, ਜਿਵੇਂ ਕਿਰਿਆ ਜਿਹੜੀ ਹੈ ਹੁਣ ਅਸੀਂ ਕਰ ਰਹੇ ਹਾਂ। ਹੁਣ ਕੀ ਕਰ ਰਹੇ ਹਾਂ ਅਸੀਂ? ਕੰਮ ਕਰ ਰਹੇ ਹਾਂ ਨਾ। ਕੀ ਕਰ ਰਹੇ ਹਾਂ ਅਸੀਂ? ਕੰਮ ਪੜ੍ਹ ਰਹੇ ਹਾਂ ਅਸੀਂ। ਤੇ ਫਿਰ ਕੀ ਹੋ ਗਿਆ? ਵਰਤਮਾਨ ਦੀ ਇਹ ਕਿਰਿਆ ਬਣ ਗਈ ਹੈ, ਸਮਾਂ ਜਿਹੜਾ ਹੈ ਵਰਤਮਾਨ ਦੇ ਵਿੱਚ ਆ ਗਿਆ। ਤੇ ਫਿਰ ਅਸੀਂ ਕੀ ਕਵਾਂਗੇ ਵਰਤਮਾਨ ਦੀ ਇੱਕ ਉਦਾਹਰਨ? ਹਾਂਜੀ ਹਿੰਮਤ।
ਅਸੀਂ ਸਾਰੇ ਪਾਠ ਪੜ੍ਹ ਰਹੇ ਹਾਂ।
ਹਾਂਜੀ, ਅਸੀਂ ਸਾਰੇ ਪਾਠ ਪੜ੍ਹ ਰਹੇ ਹਾਂ, ਕਿਉਂਕਿ ਹੋ ਰਿਹਾ ਹੈ ਕੰਮ। ਹਾਂਜੀ, ਨੈਕਸਟ ਹੈ ਭਵਿੱਖ ਕਾਲ, ਵੀ ਜਿਹੜੀ ਕਿਰਿਆ ਹੈ ਉਹ ਜਿਹੜੀ ਹੈ ਹੋਣੀ ਹੈ। ਇੱਕ ਵਿੱਚ ਸੀਗਾ ਹੋ ਗਈ ਹੈ, ਇੱਕ ਹੋ ਰਹੀ ਹੈ, ਤੇ ਜਿਹੜੀ ਭਵਿੱਖ ਕਾਲ ਵਾਲੀ ਕਿਰਿਆ ਹੈ ਉਹ ਹਲੇ ਹੋਣੀ ਹੈ। ਤੇ ਉਹਦੇ ਵਿੱਚ ਅਸੀਂ ਕੀ ਕਹਿੰਦੇ ਹੁੰਦੇ ਹਾਂ ਪ੍ਰੀਤਿੰਦਰ?
ਅਸੀਂ ਕੱਲ੍ਹ ਚੰਡੀਗੜ੍ਹ ਜਾਵਾਂਗੇ।
ਅਸੀਂ ਕੱਲ ਚੰਡੀਗੜ੍ਹ ਜਾਵਾਂਗੇ, ਅਸੀਂ ਕੱਲ ਮੈਚ ਦੇਖਾਂਗੇ, ਠੀਕ ਹੈ, ਅਸੀਂ ਦਿੱਲੀ ਜਾਵਾਂਗੇ। ਵੀ ਜਿਹੜਾ ਕੰਮ ਹੋਏਗਾ, ਹਲੇ ਹੋਇਆ ਨਹੀਂ ਹੈ, ਹੋਣਾ ਹੈ। ਇਸ ਤੋਂ ਬਾਅਦ ਇਹਨਾਂ ਤੋਂ ਸਮਝ ਲੱਗ ਗਿਆ ਬੇਟਾ ਕਿ ਕਾਲ ਦੀ ਪਰਿਭਾਸ਼ਾ ਸਮਾਂ, ਕਿਰਿਆ ਤੋਂ ਪਤਾ ਲੱਗਦਾ ਹੈ ਸਾਨੂੰ ਵੀ ਜਿਹੜਾ ਹੈ ਕਿਸ ਸਮੇਂ ਦੇ ਵਿੱਚ ਕਿਰਿਆ ਹੋਈ ਹੈ ਸਾਡੀ। ਫਿਰ ਉਸ ਤੋਂ ਬਾਅਦ ਆ ਗਈ ਹੈ, ਉਹਦੀ ਕਿੰਨੀਆਂ ਕਿਸਮਾਂ ਨੇ? ਤਿੰਨ ਕਿਸਮਾਂ। ਕਿਹੜੀਆਂ ਕਿਹੜੀਆਂ?
ਭੂਤਕਾਲ, ਵਰਤਮਾਨ ਕਾਲ, ਭਵਿੱਖ ਕਾਲ।
ਹਾਂਜੀ, ਹੁਣ ਮੈਂ ਤੁਹਾਨੂੰ ਲਿਖਾਂਗੀ ਨੀਚੇ, ਹੇਠ ਲਿਖੇ ਵਾਕ ਵਿੱਚ ਕਾਲ ਨਾਲ ਸੰਬੰਧ ਰੱਖਦੇ ਹਨ। ਮੈਂ ਤੁਹਾਨੂੰ ਸੈਂਟੈਂਸ ਲਿਖਾਂਗੀ, ਉਹਦੇ ਵਿੱਚ ਤੁਸੀਂ ਦੱਸਣਾ ਵੀ ਕਿਹੜੇ ਵਾਕ ਦੇ ਇਹ ਵਾਕ ਜਿਹੜੇ ਨੇ ਕਿਹੜੇ ਕਾਲ ਨਾਲ ਸੰਬੰਧ ਰੱਖਦੇ ਨੇ। ਨੰਬਰ ਇੱਕ, ਜਿਵੇਂ ਬੱਚਾ ਖੇਡਦਾ ਹੈ, ਇਹਦੇ ਸਾਹਮਣੇ ਆਪਾਂ ਲਿਖਣਾ ਹੁੰਦਾ ਵੀ ਕਿਹੜਾ ਕਾਲ ਹੈ ਇਹ ਵਾਲਾ। ਬੱਚਾ ਖੇਡਦਾ ਹੈ
ਵਰਤਮਾਨ ਕਾਲ।
ਕਿਹੜਾ ਹੈ ਇਹ?
ਵਰਤਮਾਨ ਕਾਲ।
ਵਰਤਮਾਨ ਕਾਲ। ਹਾਂਜੀ, ਮੁੰਡਾ ਪਤੰਗ ਪੜ੍ਹਾਉਂਦਾ ਸੀ। ਕਿਹੜਾ ਕਾਲ ਹੈ ਜੀ ਇਹ? ਇਹ ਹੈਗਾ ਭੂਤਕਾਲ। ਹਾਂਜੀ, ਫਿਰ ਉਸ ਤੋਂ ਬਾਅਦ ਹੈ ਅਧਿਆਪਕ ਅਧਿਆਪਕ ਪਾਠ ਪੜ੍ਹਾ ਰਹੀ ਹੈ। ਹਾਂਜੀ, ਤੁਸੀਂ ਦੱਸੋ ਹੁਣ। ਵਰਤਮਾਨ ਕਾਲ। ਇਹ ਜਿਹੜੀ ਤੁਹਾਨੂੰ ਮੈਂ ਇੱਕ ਇੱਕ ਹੀ ਕਰਵਾ ਰਹੀ ਹੈ, ਸਿਰਫ ਰਿਵੀਜ਼ਨ ਹੈ, ਤਾਂ ਜੋ ਤੁਹਾਡੇ ਦਿਮਾਗ ਵਿੱਚ ਚੰਗੀ ਤਰ੍ਹਾਂ ਇਹ ਹੋ ਜਾਵੇ ਕਿ ਹਾਂਜੀ, ਅਸੀਂ ਕਿਹਦੀ ਉਦਾਹਰਨ ਚ ਕਿਸ ਤਰ੍ਹਾਂ ਬੋਲਣਾ ਹੈ। ਹੁਣ ਹੈ ਇੱਕ ਉਦਾਹਰਨ ਤੁਹਾਨੂੰ ਨੈਕਸਟ ਬੋਲਾਂਗੀ ਮੈਂ ਭਵਿੱਖ ਕਾਲ ਦੀ ਕਰਕੇ ਜੀ। ਭਾਰਤ ਦੀ ਟੀਮ ਮੈਚ ਖੇਡੇਗੀ। ਭਾਰਤ ਦੀ ਟੀਮ ਮੈਚ ਖੇਡੇਗੀ, ਕਿਉਂਕਿ ਇਹ ਕੰਮ ਹੋਇਆ ਨਹੀਂ, ਹਲੇ ਹੋਣਾ ਹੈ, ਤਾਂ ਕੀ ਆਏਗਾ ਇਹਦੇ ਵਿੱਚ? ਭਵਿੱਖ ਕਾਲ। ਹਾਂਜੀ, ਭਵਿੱਖ ਕਾਲ।